ਹਾਂਜੀ ਭਾਈ, ਕੀ ਨਾਮ ਕੀ ਹੈ, ਕਿਹੜਾ ਪਿੰਡ ਪੈਂਦਾ ਹੈ ਜਿੱਥੇ ਸਫਾਈ ਚੱਲ ਰਹੀ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨੂ ਬੈਂਸ ਹੈ ਜੀ, ਪਿੰਡ ਬਾਜੜਾ ਕਲੋਨੀ। ਤੇ ਪਿਛਲੇ ਕਾਫੀ ਸਮੇਂ ਤੋਂ ਸਾਡੇ ਇੱਥੇ ਪਿੰਡ ਦੇ ਵਿੱਚ ਸੀਵਰੇਜ ਦੀ ਸਮੱਸਿਆ ਦੇ ਕਰਕੇ ਕਾਫੀ ਗੰਭੀਰ ਸਮੱਸਿਆ ਬਣੀ ਹੋਈ ਸੀ। ਬੱਚੇ ਬਿਮਾਰ ਵਗੈਰਾ ਹੋਣ ਲੱਗ ਗਏ। ਤਕਰੀਬਨ ਸਮੱਸਿਆ ਦੋ ਕੁ ਸਾਲ ਤੋਂ ਚੱਲਦੀ ਪਈ ਹੈ। ਤੇ ਵਾਈਫ ਮੇਰੀ ਉਰਮਿਲਾ ਦੇਵੀ ਮੈਂਬਰ ਪੰਚਾਇਤ ਹੈ। ਅੱਜ ਉਹਨਾਂ ਦੀ ਟ੍ਰੇਨਿੰਗ ਲੱਗੀ ਹੋਣ ਕਰਕੇ ਉਹ ਜ਼ਿਲ੍ਹਾ ਪ੍ਰੀਸ਼ਦ ਆਫਿਸ ਗਏ ਹੋਏ ਆ। ਉਹਨਾਂ ਦੀ ਜਗ੍ਹਾ ਦੇ ਉੱਤੇ ਮੈਂ ਇੱਥੇ ਖੜ੍ਹ ਕੇ ਪੰਚਾਇਤ ਦੇ ਬਾਕੀ ਮੈਂਬਰ ਨੇ, ਸਾਡੇ ਕੀ ਸੀਵਰੇਜ ਕਮੇਟੀ ਦੇ ਸਕੱਤਰ ਨੇ ਜਸਵੀਰ ਸਿੰਘ ਬਾਲੀ ਜੀ, ਹੋਰ ਪਿੰਡ ਵਾਸੀ ਨੇ ਨਾਲ, ਤੇ ਅਸੀਂ ਆਪਣੇ ਪੂਰੇ ਪਿੰਡ ਦੀ ਸਫਾਈ ਦਾ ਜਿਹੜਾ ਸੀਵਰੇਜ ਸਫਾਈ ਦਾ ਕੰਮ ਉਹ ਕਰਵਾ ਰਹੇ ਹਾਂ ਜੀ।
ਬੈਂਸ ਸਾਹਿਬ, ਗੱਲ ਕੀਤੀ ਜਾਵੇ ਤੇ ਅੱਜ ਰੋਡ ਆ ਕਾਫੀ ਸਮੇਂ ਤੋਂ ਮਤਲਬ ਬਲੋਕਿੰਗ ਸੀ ਰੋਡ ਦੇ, ਕੋਈ ਮਤਲਬ ਆ ਜਾ ਨਹੀਂ ਸਕਦਾ ਸੀਗਾ, ਮਤਲਬ ਮਾਰਕੀਟ ਨੂੰ ਵੀ ਬਹੁਤ ਨੁਕਸਾਨ ਹੋ ਰਿਹਾ ਸੀਗਾ। ਤੇ ਅੱਜ ਦੀ ਸਫਾਈ ਕੀਤੀ ਜਾ ਰਹੀ ਹੈ ਤੇ ਪ੍ਰੋਪਰ ਕੀਤੀ ਜਾ ਰਹੀ ਹੈ ਮਤਲਬ ਤੇ ਮਤਲਬ ਹਰ ਮਹੀਨੇ ਦੀ ਸਫਾਈ ਹੋਊਗੀ?
ਹਾਂਜੀ, ਨਹੀਂ, ਇਹ ਗਾਂਹ ਤੋਂ ਜੀ ਪੰਚਾਇਤ ਨੇ ਕੀ ਹੈ, ਇਸ ਸਾਰੇ ਪਿੰਡ ਇੱਕ ਸੌ ਸੱਠ ਪੰਚਾਇਤਾਂ ਦੇ ਵਿੱਚੋਂ ਪਹਿਲੀ ਪੰਚਾਇਤ ਬਾਜੜਾ ਕਲੋਨੀ ਦੀ ਹੈ ਜਿਹਨੇ ਆਪਣੇ ਪਿੰਡ ਦੇ ਵਿੱਚ ਸੀਵਰੇਜ ਕਮੇਟੀ ਬਣਾਈ ਹੈ। ਤੇ ਅਸੀਂ ਸੀਵਰੇਜ ਕਮੇਟੀ ਜਿਹੜੀ ਹੈ ਹਰ ਮਹੀਨੇ ਪਰਮਾਨੈਂਟਲੀ ਸਫਾਈ ਹੋਏਗੀ। ਕਿਸੇ ਨੂੰ ਕੋਈ ਸਮੱਸਿਆ ਹੋਵੇ ਤਾਂ ਬਿਨਾਂ ਲੋਕਾਂ ਤੋਂ ਕੋਈ ਪੈਸਾ ਲਏ ਇਹ ਕਮੇਟੀ ਜਿਹੜੀ ਆ ਉਹ ਕੰਮ ਕਰੇਗੀ। ਸਾਡੇ ਇੱਥੇ ਪਿੰਡ ਦੇ ਵਿੱਚ ਡੇਅਰੀਆਂ, ਵਿਹੜੇ ਤੇ ਫੈਕਟਰੀਆਂ ਦੇ ਕਨੈਕਸ਼ਨ ਵੀ ਵਿੱਚ ਹੈਗੇ ਆ। ਹਰੇਕ ਦੇ ਏਰੀਏ ਦੇ ਹਿਸਾਬ ਨਾਲ ਜਿਹਦੇ ਜਿੰਨੇ ਕਮਰੇ ਆ ਉਹਨਾਂ ਨੂੰ ਉਨੀ ਉਹਨਾਂ ਮਤਲਬ ਕਿ ਆਪਾਂ ਫੰਡ ਲਗਾ ਦੇਣਾ ਕਿ ਤਾਂ ਕਿ ਉਹ, ਕਿਉਂਕਿ ਉਹ ਲੋਕ ਜਿਹੜੇ ਜਿਨ੍ਹਾਂ ਦੇ ਵਿਹੜੇ ਬਣੇ ਆ ਉਹ ਇੱਥੇ ਰਹਿੰਦੇ ਨਹੀਂ, ਉਹਨਾਂ ਨੇ ਇੱਕ ਇਨਕਮ ਦਾ ਸੋਰਸ ਬਣਾਇਆ ਹੋਇਆ। ਤੇ ਅਸੀਂ ਉਹਦਾ ਇੱਕ ਪੂਰਾ ਪੈਰਾਮੀਟਰ ਬਣਾਵਾਂਗੇ ਤਾਂ ਕਿ ਉਹ ਉਸ ਨਾਲ ਜਿਹੜੀ ਪੰਚਾਇਤ ਨੂੰ ਆਮਦਨ ਹੋਏਗੀ ਉਹਦੇ ਨਾਲ ਪਿੰਡ ਦੇ ਸੀਵਰੇਜ ਦੀ ਸਫਾਈ ਹੋਵੇ ਤੇ ਲੋਕਾਂ ਨੂੰ ਇਹਦੀ ਸਮੱਸਿਆ ਨਾ ਆਵੇ।
ਬੈਂਸ ਸਾਹਿਬ, ਕਿ ਇੱਧਰ ਵੀ ਉਪਰਾਲਾ ਕੀਤਾ ਜਾਊ ਜਿੱਦਾਂ ਘਰਾਂ ਘਰਾਂ ਚੈਕਿੰਗ ਕੀਤੀ ਹੈ, ਜਿਹਨਾਂ ਦੀ ਜਾਲੀ ਨਹੀਂ ਲੱਗੀ ਹੋਵੇ?
ਬਿਲਕੁਲ ਜੀ, ਬਿਲਕੁਲ, ਉਹ ਬਿਲਕੁਲ ਹੋਊਗੀ ਜੀ।
ਤੇ ਜੇ ਹੁਣ ਆਪਾਂ ਦੇਖਿਆ ਜਾਂ ਸੀਵਰੇਜ ਸਫਾਈ ਹੋ ਰਹੀ ਵਿੱਚ ਸ਼ਰਟਾਂ ਵਗੈਰਾ ਬਹੁਤ ਕੱਪੜੇ ਵਗੈਰਾ ਨਿਕਲ ਰਹੇ ਸੀਗੇ,
ਹਾਂਜੀ, ਕਾਫੀ ਕੁਛ ਨਿਕਲਦਾ। ਉਹ ਸਾਰਾ ਹੀ ਜਿਹੜਾ ਆ ਕਮੇਟੀ ਇੱਕ ਸੀ ਬੱਤੀ ਮੈਂਬਰੀ ਕਮੇਟੀ ਬਣੀ ਹੈ, ਕੱਲੇ ਕੱਲੇ ਦਾ ਢੱਕਣ ਚੱਕ ਕੇ ਚੈੱਕ ਹੋਏਗਾ, ਹੋਦੀਆਂ 'ਚ ਜਾਲੀਆਂ ਲੱਗਣਗੀਆਂ, ਫਿਰ ਉਸ ਤੋਂ ਬਾਅਦ ਹੀ ਸਾਰਾ ਕੰਮ ਸੈੱਟ ਹੋਏਗਾ। ਔਰ ਅਸੀਂ ਪੂਰਾ ਨੰਬਰ ਵਾਈਜ਼ ਕਰਦੇ ਪਏ ਹਾਂ ਜੀ।
ਤੇ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਮਤਲਬ ਦਿੱਕਤ ਦਾ ਸਾਹਮਣਾ ਕਰ ਰਹੇ? ਕਰਨਾ ਪੈ ਰਿਹਾ?
ਇਹੀ ਕਹਿਣਾ ਚਾਹਾਂਗੇ ਜੀ ਵੀ ਜਿਹੜੀ ਪੰਚਾਇਤ ਨੇ ਸੀਵਰੇਜ ਕਮੇਟੀ ਬਣਾਈ ਹੈ ਉਹਨਾਂ ਦਾ ਸਹਿਯੋਗ ਕਰੋ। ਜੋ ਵੀ ਸੀਵਰੇਜ ਕਮੇਟੀ ਹਰ ਘਰ ਪ੍ਰਤੀ ਨੂੰ ਜੋ ਵੀ ਲਗਾਉਂਦੀ ਹੈ ਵੀ ਖਰਚਾ ਤੁਸੀਂ ਦੇਣਾ, ਉਹ ਜ਼ਰੂਰ ਦਿਓ ਜੀ।
ਠੀਕ ਹਾਂਜੀ ਸਰ, ਤੁਸੀਂ ਕੀ ਕਹੋਗੇ, ਕੀ ਨਾਮ ਕੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਬਾਲੀ। ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਪਿੰਡ ਵਿੱਚ ਜਿਹੜਾ ਸੀਵਰੇਜ ਦੀ ਪ੍ਰੋਬਲਮ ਆਈ ਹੋਈ ਆ, ਇਹਦੇ ਵਿੱਚ ਸਭ ਤੋਂ ਵੱਧ ਪਿੰਡ ਵਾਲੇ ਹੀ ਜ਼ਿੰਮੇਵਾਰ ਆ, ਕਿਉਂਕਿ ਸਾਨੂੰ ਦੇਖਣ ਨੂੰ ਮਿਲ ਰਿਹਾ ਕਈ ਸ਼ਰਟਾਂ ਨਿਕਲ ਰਹੀਆਂ, ਕਿਤੇ ਬਲੈਨਾਂ ਨਿਕਲ, ਚੱਪਲਾਂ ਦੇ ਜੋੜੇ ਨਿਕਲ, ਦਾਰੂ ਦੀਆਂ ਬੋਤਲਾਂ ਨਿਕਲ ਰਹੀਆਂ, ਹੋਰ ਧਾਗਿਆਂ ਦੇ ਬੂਝੇ ਨਿਕਲ ਰਹੇ ਆ ਜਿਹੜੇ ਪੀਸ ਕਰਦੀਆਂ ਨੇ ਜਨਾਨੀਆਂ, ਉਹ ਸਾਰਾ ਕੁਝ ਜਿਹੜੀ ਵੇਸਟੇਜ ਆ ਸੀਵਰੇਜ ਵਿੱਚ ਜਾ ਰਹੀ, ਨੈਪੀਆਂ ਇੱਦਾਂ ਹੀ ਵੇਸਟੇਜ ਸੁੱਟੀ ਜਾਂਦੇ ਆ। ਅਸੀਂ ਸਾਰੀ ਭੈਣਾਂ ਭਰਾਵਾਂ ਮੋਗੇ ਮੂਹਰੇ ਰਿਕੁਐਸਟ ਕਰਦੇ ਹਾਂ ਵੀ ਤੁਸੀਂ ਆਪਣੇ ਪਿੰਡ ਨੂੰ ਤੁਸੀਂ ਜੇ ਸਹਿਯੋਗ ਦਿਓਗੇ, ਆਪਣੇ ਘਰ ਘਰ ਜਾਲੀ ਲਾਉਂਗੇ ਤਾਂ ਤਾਂ ਹੀ ਅਸੀਂ ਇਸ ਸੀਵਰੇਜ ਨੂੰ ਚੰਗੀ ਤਰ੍ਹਾਂ ਚਲਾ ਸਕਦੇ ਹਾਂ। ਔਰ ਅਸੀਂ ਸਵੇਰੇ ਨੌ ਵਜੇ ਦੇ ਲੱਗੇ ਹੋਏ ਹਾਂ, ਕੱਲ੍ਹ ਰਾਤ ਵੀ ਤਿੰਨ ਵਜੇ ਤੱਕ ਲੱਗੇ ਰਹੇ। ਅਸੀਂ ਇਹੀ ਚਾਹੁੰਦੇ ਪਿੰਡ ਸਾਡਾ ਸਾਫ਼ ਸੁਥਰਾ ਹੋਵੇ ਤਾਂ ਕਿ ਦੂਜੇ ਪਿੰਡਾਂ ਨੂੰ ਸਾਡੇ ਪਿੰਡ ਤੋਂ ਕੁਛ ਸਿੱਖਣ ਨੂੰ ਮਿਲੇ। ਜਿਹੜੀ ਕਮੇਟੀ ਬਣਾਈ ਗਈ ਆ ਇਹਦਾ ਸਹਿਯੋਗ ਕਰੋ ਔਰ ਸਾਡੀ ਪੂਰੀ ਪੰਚਾਇਤ ਦਾ ਸਹਿਯੋਗ ਕਰੋ, ਸਰਪੰਚ ਸਾਹਿਬ ਦਾ ਸਹਿਯੋਗ ਕਰੋ, ਕਿਉਂਕਿ ਕੁਛ ਸਰਪੰਚ ਸਾਹਿਬ ਨੂੰ ਵੀ ਸ਼ੌਂਕ ਹੈਗਾ ਕੰਮ ਕਰਾਉਣ ਦਾ, ਲੇਕਿਨ ਪਿਛਲੇ ਦਿਨੋਂ ਉਹਨਾਂ ਦੀ ਤੀਵੀਂ ਐਕਸਪਾਇਰ ਹੋਣ ਦੇ ਕਾਰਨ ਤੇ ਥੋੜ੍ਹੇ ਜਿਹੇ ਟੈਨਸ਼ਨ ਵਿੱਚ ਨੇ, ਪਰ ਫਿਰ ਵੀ ਉਹ ਉਹਨਾਂ ਦਾ ਦੋ ਚਾਰ ਦਿਨਾਂ 'ਚ ਕੰਮ ਨੂੰ ਦੁਬਾਰਾ ਉੱਠਣ ਲੱਗੇ, ਕੰਮ ਦੁਬਾਰਾ ਸਟਾਰਟ ਕਰਨਗੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਜੀ ਔਰ ਜੇਈ ਸਾਹਿਬ ਦਾ, ਐਸਡੀਓ ਸਾਹਿਬ ਦਾ, ਐਕਸੀਅਨ ਸਾਹਿਬ ਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਸਹਿਯੋਗ ਕਰਕੇ ਉਹਨਾਂ ਨੇ ਗੱਡੀਆਂ ਦਵਾਈਆਂ। ਇੱਕ ਅੱਧੇ ਦਿਨ 'ਚ ਗੱਡੀ ਫੇਰ ਆ ਜੂਗੀ। ਔਰ ਇਹਦੇ ਨਾਲ ਨਾਲ ਅਸੀਂ Gds news channel, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਤੁਹਾਨੂੰ ਮੈਸੇਜ ਉਹਨਾਂ ਦੇ ਥਰੂ ਅਸੀਂ ਤੁਹਾਨੂੰ ਦੇ ਰਹੇ ਹਾਂ ਵੀ ਹਰ ਘਰ ਦੇ ਮੂਹਰੇ ਜੇ ਆਪ ਸਫਾਈ ਕਰਾਂਗੇ ਤਾਂ ਹੀ ਦੂਜਾ ਬੰਦਾ ਆ ਕੇ ਸਫਾਈ ਕਰੂਗਾ, ਜੇ ਆਪ ਆਪਾਂ ਗੰਦ ਪਾਵਾਂਗੇ ਤਾਂ ਦੂਜੇ ਬੰਦਾ ਵੀ ਪ੍ਰੋਬਲਮ ਵਿੱਚ ਆਊਗਾ।
ਤੇ ਬਾਲੀ ਗ- ਗੱਲ ਕੀਤੀ ਜਾਵੇ ਕਿ ਗਲੀ ਸੀਗੀ ਮਤਲਬ ਪਵਨ ਡਾਈ ਦੀ ਬੈਕ ਸਾਈਡ ਤੇ ਡੇਢ ਮਹੀਨੇ ਤੋਂ ਗਲੀ 'ਚ ਪਾਣੀ ਖੜਾ ਸੀਗਾ, ਉਹਦੀ ਸਫਾਈ ਪ੍ਰੋਪਰ ਤਰੀਕੇ ਨਾਲ ਹੋ ਗਈ ਹੈ ਜੀ?
ਹਾਂਜੀ ਸਰ, ਜਿਹੜਾ ਇਹ ਪਾਣੀ ਸੀ ਰਾਹ ਬਿਲਕੁਲ ਬੰਦ ਸੀ, ਇੱਥੋਂ ਪੈਦਲ ਬੰਦਾ ਵੀ ਨਹੀਂ ਨਿਕਲ ਸਕਦਾ ਸੀ, ਜਿਹਨੂੰ ਅਸੀਂ ਰਾਸਤੇ ਨੂੰ ਦੋ ਤਿੰਨ ਘੰਟੇ ਵਿੱਚ ਕਲੀਅਰ ਕਰਕੇ ਚਾਲੂ ਕਰ ਦਾਂਗੇ। ਔਰ ਜਿੰਨਾ ਪਾਣੀ ਸੀ ਸਾਰਾ ਅਸੀਂ ਮੋਟਰ ਨਾਲ ਖਿੱਚ ਲਿਆ, ਖਤਮ ਕਰ ਦਿੱਤਾ ਗਿਆ ਜੀ। ਜਿਹੜਾ ਘੱਟੋ ਘੱਟ ਵੀਹ ਜਾਂ ਪੱਚੀ ਟੈਂਕਰ ਸ਼ੋਕੀ ਵਾਲੀ ਗਲੀ ਚੋਂ ਜਾਂ ਬੁੱਗੀ ਵਾਲੀ ਗਲੀ ਚੋਂ ਅਸੀਂ ਕੱਢੇ ਅੱਜ ਪਾਣੀ ਦੇ, ਔਰ ਵਧੀਆ ਤਰੀਕੇ ਨਾਲ ਪਾਣੀ ਚੱਲ ਰਿਹਾ, ਸਾਰੇ ਢੱਕਣਾਂ ਦੀ ਸਫਾਈ ਹੋ ਰਹੀ ਹੈ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਵਧੀਆ ਅਸੀਂ ਚਾਹੁੰਦੇ ਹਾਂ ਤੁਸੀਂ ਸਾਡਾ ਸਾਥ ਦਿਓ, ਜਿਹੜਾ ਕੰਮ ਆ ਪ੍ਰੋਪਰ ਤਰੀਕੇ ਨਾਲ ਕੀਤਾ ਜਾ ਸਕੇ। ਅਸੀਂ Gds channel ਦਾ, ਨਿਊਜ਼ ਚੈਨਲ ਦਾ ਫੇਰ ਧੰਨਵਾਦ ਕਰਦੇ ਹਾਂ ਜੀ ਇੱਕ ਵਾਰ, ਜਿਹੜਾ ਸਾਡਾ ਸਾਥ ਦੇ ਰਹੇ ਨੇ ਔਰ ਕੋਲ ਖੜ੍ਹ ਕੇ ਇਹ ਵੀ ਸਵੇਰ ਦੇ ਸਾਡੇ ਨਾਲ ਹੀ ਲੱਗੇ ਹੋਏ ਆ, ਪ੍ਰੋਪਰ ਉਸ ਟਾਈਮ ਤੋਂ ਕੰਮ ਕਰਾ ਰਹੇ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਅਸ਼ੋਕ ਕੁਮਾਰ ਜੀ।
ਮੋਟਰ ਲਾਈਏ ਦੋ ਮਿੰਟ,
ਤੇ ਕਿਹੜਾ ਮਹੱਲਾ ਪੈਂਦਾ?
ਬਾਜੜਾ ਕਲੋਨੀ ਜੀ।
ਹਾਂਜੀ, ਤੁਹਾਡੇ ਮਹੱਲੇ ਕੀ ਸਮੱਸਿਆ ਗਲੀ 'ਚ?
ਸਮੱਸਿਆ ਕੀ, ਬਹੁਤ ਬੁਰਾ ਹਾਲ ਸੀ ਪਾਣੀ ਦਾ, ਸੀਵਰੇਜ ਜਾਮ ਸੀਗੇ ਤੇ ਲੰਘਣ ਵਾਸਤੇ ਬਹੁਤ ਮੁਸ਼ਕਲ ਸੀਗੀ।
ਚੱਲ ਸਾਇਆ ਕਰ।
ਧੰਨਵਾਦ ਆ ਸਾਡੀ ਪੰਚਾਇਤ ਦਾ ਜਿਹਨੇ ਆ ਕੇ ਸਾਡੀ ਸੁਣੀ।
ਤੇ ਹੁਣ ਤੁਹਾਡੀ ਗਲੀ ਗਲੀ 'ਚ ਪਾਣੀ ਸੀਗਾ ਜਾਂ ਸੀਵਰੇਜ ਦਾ ਬਲੋਕਿੰਗ ਖਤਮ ਹੋ ਗਈ ਜੀ?
ਹਾਂਜੀ, ਹੁਣ ਇਸ ਟਾਈਮ ਤਾਂ ਬਿਲਕੁਲ ਖਤਮ ਹੈ ਜੀ।
ਤੇ ਕੀ ਕਹਿਣਾ ਚਾਹੋਗੇ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ?
ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਬਾਲੀ ਸਾਹਿਬ ਦਾ ਜੀ ਤੇ ਇੱਧਰ ਆਪਣੇ ਭਾਜੀ ਸਾਹਿਬ ਇਹਨਾਂ ਦਾ ਵੀ, ਬੈਂਸ ਸਾਹਿਬ ਦਾ।